ਜਦੋਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿੱਛੇ ਬਹੁਤ ਸਾਰੀਆਂ ਮੀਟਿੰਗਾਂ, ਵਪਾਰ ਮਿਲਣੀਆਂ ਪੰਜਾਬ ਦੇ ਵਪਾਰੀਆਂ ਨਾਲ, ਚਾਹੇ ਉਹ ਅੰਮ੍ਰਿਤਸਰ ਸਾਹਿਬ ਹੋਣ, ਚਾਹੇ ਗੁਰਦਾਸਪੁਰ ਹੋਵੇ, ਚਾਹੇ ਲੁਧਿਆਣੇ ਹੋਵੇ, ਉੱਥੇ ਬਹੁਤ ਸਾਰੀਆਂ ਮਿਲਣੀਆਂ ਜਿਹੜੀਆਂ ਸਾਡੇ ਵਪਾਰੀਆਂ ਨਾਲ ਹੋਈਆਂ ਸੀਗੀਆਂ। ਔਰ ਮੋਟੀਆਂ-ਮੋਟੀਆਂ ਦੋ ਮੰਗਾਂ ਜਿਹੜੀਆਂ ਮੈਂ ਸਮਝਦਾ ਉੱਭਰ ਕੇ ਸਾਹਮਣੇ ਆਈਆਂ ਸੀਗੀਆਂ, ਉਹਨਾਂ ਮੰਗਾਂ ਦੇ ਤਹਿਤ ਇਹ ਸੀਗਾ ਕਿ ਸਾਡੀਆਂ ਜਿਹੜੀ ਬੀਮਾ, ਜਿਹੜੀ ਆਯੁਸ਼ਮਾਨ ਭਾਰਤ ਯੋਜਨਾ ਦੇ ਤਹਿਤ ਜਿਹੜੀ ਬੀਮੇ ਦੀ ਇੱਕ ਲਿਮਟ ਸੀਗੀ, ਬੀਮੇ ਦੀ ਲਿਮਟ ਸੀ ਕਿ 1 ਕਰੋੜ ਤੱਕ, 1 ਕਰੋੜ ਤੱਕ ਜਿਹੜਾ ਹੈਗਾ ਉਹਦਾ ਇਲਾਜ, ਉਸ ਵਪਾਰੀ ਦਾ ਇਲਾਜ ਮੁਫਤ ਹੋਣਾ ਸੀਗਾ। ਪਰ ਲੇਕਿਨ ਉਹਨਾਂ ਦੀ ਮੰਗ ਸੀ ਕਿ ਸਾਡੀ ਇਹ ਬੀਮੇ ਦੀ ਜਿਹੜੀ ਰਾਸ਼ੀ ਦੀ ਲਿਮਟ ਆ ਉਹ 2 ਕਰੋੜ ਰੁਪਏ ਕੀਤੀ ਜਾਵੇ, ਯਾਨੀ ਕਿ ਡਬਲ ਕੀਤੀ ਜਾਵੇ। ਇਹ ਚੰਦ ਦਿਨ ਪਹਿਲਾਂ ਇਹ ਡਿਮਾਂਡ ਥੋੜ੍ਹੇ ਦਿਨ ਪਹਿਲਾਂ ਆਈ ਸੀਗੀ। ਅੱਜ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਮੁੱਚੀ ਕੈਬਨਿਟ ਦੇ ਇੱਕ ਅਹਿਮ ਫੈਸਲਾ ਲੈਂਦਿਆਂ ਉਹ ਜਿਹੜੀ ਮੰਗ ਆ ਸਾਡੇ ਵਪਾਰੀ ਭਰਾਵਾਂ ਦੀ, ਪੰਜਾਬ ਦੇ ਵਪਾਰੀਆਂ ਦੀ, ਉਹ ਪ੍ਰਵਾਨ ਕੀਤੀ। ਉਹ ਰਾਸ਼ੀ ਜਿਹੜੀ ਆ ਉਹ ਵਧਾ ਕੇ ਉਹ 2 ਕਰੋੜ ਕੀਤੀ ਆ। ਸੋ ਮੈਂ ਸਮਝਦਾ ਇਹਦੇ ਨਾਲ ਬਹੁਤ ਵੱਡੇ ਪੱਧਰ ਤੇ ਵਪਾਰੀ ਭਰਾਵਾਂ ਨੂੰ, ਸਾਡਿਆਂ ਨੂੰ ਪੰਜਾਬ 'ਚ ਫਾਇਦਾ ਹੋਊਗਾ।